ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਅਨੁਸਾਰ ਰੱਬ ਹੈ ਕੀ ਤੇ ਰੱਬ ਨੂੰ ਪਾਉਣ ਵਾਸਤੇ ਕਿਹੜੇ-ਕਿਹੜੇ ਗੁਣ ਚਾਹੀਦੇ ਆ? ਵੀਹ ਗੁਣ ਚਾਹੀਦੇ ਆ ਜੀ ਰੱਬ ਨੂੰ ਪਾਉਣ ਵਾਸਤੇ। ਵੀਹ ਵਿਸਵੇ ਜੇ ਗੁਰੂ ਦਾ ਮਨ ਮੰਨੇ ਤੇ ਰੱਬ ਦੀ ਪ੍ਰਾਪਤੀ ਹੋ ਸਕਦੀ ਹੈ। ਪਹਿਲਾਂ ਆਪਾਂ ਰੱਬ ਦੀ ਗੱਲ ਕਰਦੇ ਹਾਂ, ਫਿਰ ਆਪਾਂ ਗੁਣਾਂ ਦੀ ਗੱਲ ਕਰਾਂਗੇ ਹੌਲੀ ਹੌਲੀ। ਮਹਾਰਾਜ ਕਹਿੰਦੇ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਜਲ ਥਲ ਮਹੀਅਲ ਪੂਰਿਆ, ਸੁਆਮੀ ਸਿਰਜਣਹਾਰ। ਅਨਕ ਭਾਂਤ ਹੋਏ ਪਸਰਿਆ, ਨਾਨਕ ਏਕ ਓੰਕਾਰ। ਨਾਨਕ ਏਕ ਓੰਕਾਰ। ਮਹਾਰਾਜ ਕਹਿੰਦੇ ਸਾਰੇ ਬੰਨੇ ਫੈਲਿਆ ਹੋਇਆ, ਜਲਾਂ ਵਿੱਚ, ਥਲਾਂ ਵਿੱਚ, ਫਲਾਂ ਵਿੱਚ, ਸਬਜ਼ੀਆਂ ਵਿੱਚ, ਇਨਸਾਨਾਂ ਵਿੱਚ, ਸਾਰੇ ਬੰਨੇ ਫੈਲਿਆ ਹੋਇਆ। ਪੰਜਾਂ ਤੱਤਾਂ ਦਾ ਸਰੀਰ ਬਣਿਆ ਜੀ ਆਪਣਾ, ਹਵਾ, ਮਿੱਟੀ, ਅੱਗ, ਆਕਾਸ਼ ਤੇ ਪਾਣੀ। ਤੇ ਇੱਕ ਗੁਰਬਾਣੀ ਦਾ ਸ਼ਬਦ ਵੀ ਹੈਗਾ, ਏਕਲ ਮਾਟੀ ਕੁੰਚਰ ਚੀਟੀ, ਪਾਜਨ ਹੈ ਬਹੁ ਨਾਨਾ ਰੇ, ਪਾਜਨ ਹੈ ਬਹੁ ਨਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ, ਘਟ ਘਟ ਰਾਮ ਸਮਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ, ਘਟ ਘਟ ਰਾਮ ਸਮਾਨਾ ਰੇ। ਮਹਾਰਾਜ ਕਹਿੰਦੇ ਹਾਥੀ ਤੋਂ ਲੈ ਕੇ ਤੇ ਕੀੜੀ ਤੋਂ ਲੈ ਕੇ ਹਾਥੀ ਤੱਕ ਇੱਕੋ ਮਿੱਟੀ ਲੱਗੀ ਆ। ਪੰਜਾਂ ਤੱਤਾਂ ਦਾ ਸਰੀਰ ਬਣਿਆ ਤੇ ਕੀੜੀ ਤੋਂ ਲੈ ਕੇ ਹਾਥੀ ਤੱਕ ਇੱਕੋ ਮਿੱਟੀ ਲੱਗੀ ਸਾਰਿਆਂ ਨੂੰ। ਇਹ ਤੇ ਹੋ ਗਿਆ ਰੱਬ। ਮਹਾਰਾਜ ਨੇ ਰੱਬ ਦੀ ਜਿਹੜੀ ਗੁਰਬਾਣੀ ਅਨੁਸਾਰ ਵਿਆਖਿਆ ਕੀਤੀ ਆ, ਦਿੱਤੀ ਆ। ਤੇ ਹੁਣ ਆਪਾਂ ਗੁਣਾਂ ਦੀ ਗੱਲ ਕਰਾਂਗੇ ਅਗਲੀ ਵੀਡੀਓ ਦੇ ਵਿੱਚ ਵੀ ਕਿਹੜੇ ਕਿਹੜੇ ਗੁਣ ਚਾਹੀਦੇ ਗੁਰਮੁਖ ਨੂੰ ਰੱਬ ਨੂੰ ਪਾਉਣ ਵਾਸਤੇ। ਇਹ ਕੋਈ ਵੀ ਧਾਰਨ ਕਰ ਸਕਦਾ ਗੁਣ, ਭਾਵੇਂ ਸਿੱਖ ਆ, ਭਾਵੇਂ ਮੁਸਲਮਾਨ ਆ। ਸਿੱਖ ਨੇ ਤਾਂ ਚਲੋ ਕਰਨੇ ਕਰਨੇ ਆ, ਹਿੰਦੂ ਆ, ਸਿੱਖ, ਮੁਸਲਮਾਨ ਆ, ਈਸਾਈ ਆ, ਕੋਈ ਵੀ ਆ ਸਕਦਾ, ਕਿਉਂਕਿ ਉਪਦੇਸ਼ ਚੌ ਵਰਨਾਂ ਕੋ ਸਾਂਝਾ ਵਾ। ਇਸ ਕਰਕੇ ਕੋਈ ਵੀ ਧਾਰਨ ਕਰ ਸਕਦਾ ਵਾ, ਕੋਈ ਵੀ ਰੱਬ ਦੀ ਪ੍ਰਾਪਤੀ ਕਰ ਸਕਦਾ ਆ। ਬਾਕੀ ਅਗਲੇ ਵੀਡੀਓ ਦੇ ਵਿੱਚ ਗੁਣਾਂ ਦੀ ਗੱਲ ਕਰਾਂਗੇ, ਕਿਹੜੇ ਕਿਹੜੇ ਗੁਣ ਚਾਹੀਦੇ ਰੱਬ ਨੂੰ ਪਾਉਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।